ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਮੇਰੇ ਸ਼ਹਿਰ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਜੀ ਗੋਨਿਆਣਾ ਬਠਿੰਡਾ ਰੋਡ ਤੇ ਗਊਸ਼ਾਲਾ ਦੇ ਨਜ਼ਦੀਕ, ਔਰ ਤੁਸੀਂ ਦੇਖ ਰਹੇ ਹੋ ਜਿੱਦਾਂ ਕਿ ਰਾਤ ਬਾਰਿਸ਼ ਹੋਈ ਸੀ ਔਰ ਸੜਕਾਂ ਦੇ ਉੱਤੇ ਪਾਣੀ ਖੜਾ ਹੋਇਆ ਹੈ। ਤੇ ਤੁਹਾਨੂੰ ਦਿਖਾਈਏ ਕਿ ਆਟੋ ਜੋ ਕਿ ਪਾਣੀ ਦੇ ਵਿੱਚ ਪਲਟ ਚੁੱਕਾ ਹੈ।
ਹੈਲੋ।
ਔਰ ਇਸ ਤੋਂ ਪਹਿਲਾਂ ਵੀ ਦੋ ਆਟੋ ਪਾਣੀ ਦੇ ਵਿੱਚ ਪਲਟ ਚੁੱਕੇ ਸੀ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਆਟੋ ਚਾਲਕ ਨਾਲ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਪਵਨ ਕੁਮਾਰ ਜੀ।
ਪਵਨ ਕੁਮਾਰ ਜੀ, ਤੁਸੀਂ ਕਿੱਥੋਂ ਆ ਰਹੇ ਸੀ?
ਬਠਿੰਡੇ ਤੋਂ ਆ ਰਿਹਾ ਸੀ, ਕੋਟਕਪੂਰੇ ਜਾਣਾ ਜੀ।
ਠੀਕ ਹੈ ਜੀ, ਤੇ ਇਹ ਜਿਹੜਾ ਹੁਣ ਹਾਦਸਾ ਹੋਇਆ ਹੈ, ਇਹ ਕੀ ਵਜ੍ਹਾ ਤੁਸੀਂ ਕਹਿਣਾ ਚਾਹੋਗੇ ਕਿ ਕਿਸ ਵਜ੍ਹਾ ਨਾਲ ਹੋਇਆ?
ਹਾਂਜੀ। ਆਹ ਖੱਡੇ ਕਰਕੇ ਹੋਇਆ ਜੀ, ਪਾਣੀ ਦੇ ਵਿੱਚ ਖੱਡੇ ਦਾ ਪਤਾ ਨਹੀਂ ਲੱਗਿਆ ਜੀ। ਖੱਡੇ ਬਹੁਤ ਵੱਡੇ ਵੱਡੇ ਬਣੇ ਹੋਏ ਨੇ, ਤਿੰਨ ਚਾਰ ਖੱਡੇ ਨੇ ਜੀ ਇੱਧਰ। ਅੱਜ ਕੱਲ੍ਹ ਦੇ ਵਿੱਚ ਹੀ ਬਣੇ ਨੇ ਜਦੋਂ ਬਾਰਿਸ਼ ਹੋਈ ਹੈ।
ਠੀਕ ਹੈ ਜੀ, ਤੇ ਮਦਦ ਲਈ ਕੋਈ ਅੱਗੇ ਆਇਆ ਤੁਹਾਡੇ ਲਈ ਹੁਣ ਇਸ ਟਾਈਮ?
ਨਹੀਂ, ਕੋਈ ਨਹੀਂ ਆਇਆ ਜੀ, ਤੁਸੀਂ ਆਏ ਹੋ ਸਿਰਫ ਜੀ। ਬਾਕੀ ਮੈਂ ਬੰਦੇ ਬੁਲਾ ਲਏ ਜੀ ਉੱਧਰ ਬਠਿੰਡੇ ਤੋਂ ਜੀ, ਜਿਹਨਾਂ ਦਾ ਮਾਲ ਹੈ।
ਗੱਡੀ ਖਾਲੀ ਸੀ ਜਾਂ ਕੋਈ ਸਵਾਰੀ ਜਾਂ ਫਿਰ ਕੋਈ ਹੋਰ ਸਮਾਨ ਸੀ ਉਹਦੇ ਵਿੱਚ?
ਗੱਡੀ ਦੇ ਵਿੱਚ ਸਮਾਨ ਹੈ ਜੀ, ਕੇਲਾ ਲੋਡ ਕਰਕੇ ਲਿਆਇਆ ਸੀਗਾ ਜੀ।
ਤੋ ਤੁਸੀਂ ਦੇਖ ਰਹੇ ਹੋ, ਗੱਲਬਾਤ ਕੀਤੀ ਆਪਾਂ ਇਹਨਾਂ ਨਾਲ ਔਰ ਕਹਿ ਰਹੇ ਨੇ ਕਿ ਗੱਡੀ ਦੇ ਵਿੱਚ ਸਮਾਨ ਹੈ। ਖੱਡਾ ਹੋਣ ਕਾਰਨ ਜੋ ਤੁਸੀਂ ਦੇਖ ਰਹੇ ਹੋ ਗੱਡੀ ਲੋਡ ਹੈ ਔਰ ਖੱਡਾ ਹੋਣ ਕਾਰਨ ਜੋ ਇਹ ਹਾਦਸਾ ਵਾਪਰਿਆ ਹੈ, ਜਾਨੀ ਨੁਕਸਾਨ ਤੋਂ ਕੁਝ ਬਚਾਅ ਰਹਿ ਗਿਆ। ਔਰ ਤੁਸੀਂ ਇੱਕ ਗੱਲ ਦੇਖੀਏ ਆਪਾਂ ਕਿ ਮੰਡੀ ਦੇ ਵਿੱਚ ਜੋ ਸੜਕ ਦਾ ਬੁਰਾ ਹਾਲ ਹੈ, ਇੱਕ ਗੱਲ ਕਹਿ ਦਈਏ ਕਿ ਇੱਕ ਪਾਸੋਂ ਵੀ ਨਗਰ ਨਿਗਮ ਦੀ ਜੋ ਢਿੱਲੀ ਕਾਰਗੁਜ਼ਾਰੀ ਕਾਰਨ ਜੋ ਸੜਕ ਹਾਦਸੇ ਵਾਪਰ ਰਹੇ ਨੇ। ਆਹ ਹਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ ਪਾਣੀ ਭਰਿਆ ਹੋਇਆ ਹੈ ਮੇਨ ਸੜਕ ਦੇ ਉੱਪਰ। ਔਰ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਬੱਤਰਾ ਸਾਹਿਬ ਜੀ, ਕੀ ਹਾਲ ਹੈ ਜੀ? ਸੜਕ ਦਾ ਬਹੁਤ ਬੁਰਾ ਹਾਲ ਹੈ ਜੀ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਸੜਕ ਦਾ ਬਹੁਤ ਬੁਰਾ ਹਾਲ ਹੈ ਜੀ, ਇੱਥੇ ਹਨੂੰਮਾਨ ਮੰਦਿਰ ਕੋਲੇ ਥਾਂ ਥਾਂ ਤੇ ਟੋਏ ਹੈ ਜੀ, ਬਹੁਤ ਗੱਡੀਆਂ ਇੱਥੇ ਉਲਟ ਰਹੀਆਂ ਜੀ।
ਤੁਹਾਡੇ ਹੁਣ ਦੇਖਦੇ ਦੇਖਦੇ ਕਿੰਨੇ, ਤੁਸੀਂ ਕਹਿ ਰਹੇ ਹੋ ਕਿ ਕਿੰਨੇ ਆਟੋ?
ਦੋ ਆਟੋ ਜੀ ਇੱਥੇ ਬਹੁਤ, ਇੱਕ ਤਾਂ ਪਿਆ ਹੀ ਹੈ ਜੀ, ਦੋ ਵਿਚਾਰੇ ਧੱਕਾ ਲਾ ਕੇ ਸਟਾਰਟ ਕੀਤਾ, ਟੋਏ 'ਚ ਸਵਾਰੀਆਂ ਵੀ ਸੀਗੀਆਂ ਜੀ। ਇੱਥੇ ਬਹੁਤ ਬੁਰਾ ਹਾਲ ਹੈ ਜੀ, ਦੇਖੋ ਤੁਸੀਂ ਆਪ ਹੀ ਦੇਖ ਰਹੇ ਹੋ ਜੀ।
ਬਾਕੀ ਟਿੰਕੂ ਸਾਹਿਬ ਜੀ ਸਾਡੇ ਖੜੇ ਆ ਜੀ, ਦੇਖੋ ਜੀ।
ਤੋ ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹੈ ਨਿਕਰਮ ਟਿੰਕੂ, ਵੈਸੇ ਹੈ ਟਹਿਲ ਸਿੰਘ। ਗੋਨਾ ਮੰਡੀ ਦਾ ਵਾਸੀ ਹਾਂ ਜੀ ਮੈਂ, ਠੀਕ ਹੈ ਜੀ।
ਹਾਂਜੀ ਭਈਆ।
ਮੈਂ ਸੁਬਾਹ ਜਦੋਂ ਬਠਿੰਡੇ ਜਾਂਦਾ ਪਿਆ ਸੀਗਾ ਜੀ, ਉਦੋਂ ਵੀ ਜਾਣੀ ਕਿ ਈ ਰਿਕਸ਼ਾ ਪਲਟਿਆ ਪਿਆ ਸੀਗਾ। ਜਾਣੀ ਕਿ ਮੈਨੂੰ ਥੋੜੀ ਜਿਹੀ ਉਦੋਂ ਕਾਹਲੀ ਸੀ, ਮੈਂ ਰੁਕ ਨਹੀਂ ਪਾਇਆ ਸੀਗਾ। ਤੇ ਇਸ ਕਰਕੇ ਹੁਣ ਅਸੀਂ ਜਦੋਂ ਫ੍ਰੀ ਹੋ ਕੇ ਇੱਧਰੋਂ ਆਏ ਤੇ ਹੁਣ ਫਿਰ ਮੈਂ ਦੇਖਿਆ ਇੱਕ ਆਟੋ ਡੀਜ਼ਲ ਵਾਲਾ, ਜਾਣੀ ਕਿ ਮਹਿੰਦਰਾ ਦਾ ਹੈ, ਮਹਿੰਦਰਾ ਦਾ ਕਿ ਮਹਿੰਦਰਾ ਬਜਾਜ ਵਾਲਾ ਆਟੋ ਰਿਕਸ਼ਾ ਹੈ। ਅਸੀਂ ਜਦੋਂ ਇੱਧਰੋਂ ਆਏ ਤੇ ਮੇਰੇ ਨਾਲ ਹਾਂ, ਮਾਲ ਦਾ ਭਰਿਆ ਸੀ।
ਭਰਿਆ ਹੋਇਆ।
ਮੇਰਾ ਇੱਕ ਯਾਰ ਦੋਸਤ ਸੀ ਦਲਜੀਤ ਸਿੰਘ ਕੰਡਾ, ਠੀਕ ਹੈ ਜੀ। ਅਸੀਂ ਦੋਨੇ ਰੁਕੇ। ਮੈਂ ਕਿਹਾ, ਦਲਜੀਤ ਸਿੰਘ ਕੰਡਾ ਜੀ, ਦੇਖੋ ਇੱਥੇ ਕੋਈ ਰੁਕਦਾ ਨਹੀਂ ਪਿਆ ਹੈਗਾ ਤੇ ਕਿਸੇ ਨੂੰ ਕਿਸੇ ਨੂੰ ਪਹਿਲ ਕਿਸੇ ਨੂੰ ਕਿਸੇ ਨੂੰ ਪਹਿਲ ਕਰਨੀ ਪਊਗੀ ਤਾਂ ਆਪਾਂ ਨੂੰ ਰੁਕਣਾ ਪਊਗਾ।
ਕੀਤੀ।
ਦੇਖੋ, ਕੋਈ ਵੀ ਬੰਦਾ ਇਨਸਾਨ ਕਿਤੇ ਬਾਹਰੋਂ ਆਉਂਦਾ, ਘਰੋਂ ਆਉਂਦਾ, ਕੋਈ ਇਹ ਨਹੀਂ ਪਤਾ ਕਿਸੇ ਦਾ। ਕੋਈ ਐ ਫੇਕ ਤਾਂ ਹੈ ਨਹੀਂ ਸੀ, ਪਲਟਿਆ ਪਿਆ ਸੀਗਾ, ਆਈ ਜਾਂਦੇ ਸੀ, ਜਾਈ ਜਾਂਦੇ, ਕੋਈ ਨਹੀਂ ਰੁਕਦਾ। ਕਿਸੇ ਨੂੰ ਕਿਸੇ ਨੂੰ ਉਸ ਤੇ ਪਹਿਲ ਕਰਨੀ ਪੈਣੀ ਸੀ, ਕੋਈ ਬੰਦਾ ਬਾਹਰ ਤੋਂ, ਆਪਾਂ ਉਹਦੀ ਮਦਦ ਕਰੀਏ, ਠੀਕ ਹੈ ਜੀ। ਸਾਡੇ ਤੋਂ ਜਿੰਨੀ ਹੋਈ, ਦੇਖੋ ਜੀ, ਅਸੀਂ ਆਪਦੀ ਗੱਡੀ ਸਾਈਡ ਤੇ ਲਾ ਕੇ ਮੈਂ ਕੰਡਾ ਸਾਹਿਬ ਨੂੰ ਕਿਹਾ, ਮੈਂ ਕੰਡਾ ਸਾਹਿਬ, ਮੈਂ ਕਿਹਾ ਤੁਹਾਡੇ ਕੋਲ 2 ਮਿੰਟ ਟਾਈਮ ਹੈ? ਕੰਡਾ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਰੁਕ ਜਾਂਦੇ, ਆਪਣਾ ਆਪਣਾ ਭਾਈ ਆ, ਕੋਈ ਗੱਲ ਨਹੀਂ, ਬਾਹਰੋਂ ਤਾਂ ਕਿਸੇ ਦੀ ਵੀ ਆਪਾਂ ਬਾਹਰ ਜਾਈਏ, ਕਿਸੇ ਵੀ ਕਿਸੇ ਦੀ ਮਦਦ ਕਰਨੀ ਚਾਹੀਦੀ ਜ਼ਰੂਰ। ਇਸ ਕਰਕੇ ਮੈਂ ਆਪਦੀ ਗੱਡੀ ਸਾਈਡ ਤੇ ਲਾ ਕੇ, ਆਪਦੇ ਬੂਟ ਚੱਪਲ ਕੱਢ ਕੇ ਸਾਰਾ ਕੁਝ ਜੀ, ਤੇ ਮੈਂ ਕਿਹਾ ਜੀ, ਮੈਂ ਕਿਹਾ ਆਪਾਂ ਇਹਦੀ ਮਦਦ ਕਰਦੇ ਹਾਂ। ਮੈਂ ਭਾਈ ਸਾਹਿਬ ਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ, ਆਪਾਂ ਸਿੱਧਾ ਕਰ ਸਕਦੇ ਹਾਂ? ਇਹ ਕਹਿੰਦਾ ਜੀ ਗੱਡੀ ਲੋਡ ਹੈ ਤੇ ਵੀ ਤੁਸੀਂ ਦੋ ਜਣੇ ਸਿੱਧੇ ਨਹੀਂ ਕਰ ਸਕਦੇ। ਤੇ ਇਸੇ ਕਰਕੇ ਜਾਣੀ ਕਿ ਮੰਡੀ 'ਚ ਮੈਂ ਆਪਦੇ ਆਪ ਦੋਸਤ ਨੂੰ ਫੋਨ ਕੀਤਾ ਹੈਗਾ, ਹੁਣ ਉਹ ਪੰਜ ਚਾਰ ਮੁੰਡੇ ਲੈ ਕੇ ਆਂਦਾ ਪਿਆ ਤੇ ਭਾਈ ਸਾਹਿਬ ਨੇ ਜਿਹਦਾ ਆਟੋ ਹੈਗਾ ਇਹਨਾਂ ਦਾ, ਭਾਈ ਸਾਹਿਬ ਦਾ ਆਟੋ ਤੇ ਇਹਨਾਂ ਦਾ ਆਟੋ ਹੈਗਾ ਜੀ, ਤੇ ਇਹ ਇਹਨਾਂ ਨੇ ਵੀ ਆਪਦਾ ਜਿੰਨੇ ਕੁ ਬੰਦਾ ਰਿਲੇਸ਼ਨ ਹੁੰਦਾ ਉਹਨਾਂ ਨੂੰ ਫੋਨ ਕੀਤਾ ਹੈਗਾ ਜੀ, ਉਹ ਆਂਦੇ ਪਏ ਹੈਗੇ, ਜਾਣੀ ਕਿ ਇਹ ਆ ਕੇ ਉੱਥੋਂ ਸਿੱਧਾ ਕਰਨਗੇ, ਫਿਰ ਜਾਊਗਾ। ਜਾਣੀ ਕਿ ਕੁੱਲ ਮਿਲਾ ਕੇ ਜਾਣੀ ਕਿ ਕਿਸੇ ਵੀ ਬੰਦੇ ਨੂੰ ਆਪਣੀ ਇੱਕ ਸਾਡੀ ਮੰਡੀ ਇੱਕ ਇਹੋ ਜਿਹੀ ਹੈਗੀ ਜੀ, ਸਾਡੀ ਇੱਕ ਮੰਡੀ ਇਹੋ ਜਿਹੀ ਹੈਗੀ, ਮੈਂ ਬਾਹਰ ਆਟੋ ਪਾਸ ਆਸੇ ਪਾਸੇ ਜਾਂਦਾ ਹੈਗਾ, ਆਪਣੀ ਮੰਡੀ ਦੀ ਬਹੁਤ ਵਧੀਆ ਇਮੇਜ ਆਸੇ ਪਾਸੇ ਜਿੰਨਾ ਕੁ ਮੈਂ ਜਾਣੀ ਕਿ ਮੈਂ 100 150 ਕਿਲੋਮੀਟਰ ਦਾ ਏਰੀਆ ਕਵਰ ਕਰਦਾ, ਆਪਣੀ ਮੰਡੀ ਦੀ ਜਾਣੀ ਕਿ ਇੰਨੀ ਕੁ ਸਿਫਤ ਹੁੰਦੀ ਹੈ, ਗੋਨਿਆਣਾ ਮੰਡੀ ਬਹੁਤ ਜ਼ਿਆਦਾ ਵਧੀਆ ਹੈਗੀ।
ਇੱਥੇ ਪੁੱਛ ਪੜਤਾਲ ਨਹੀਂ।
ਪਰ ਲੇਕਿਨ ਇਸ ਕਰਕੇ ਨਾ ਜਾਣੀ ਕਿ ਇਹ ਚੀਜ਼ਾਂ ਹੁੰਦੀਆਂ, ਆਪਣੀ ਮੰਡੀ ਬਦਨਾਮ ਥੋੜੀ ਹੋ ਰਹੀ ਹੈਗੀ। ਤੇ ਇਹ ਛੋਟੇ ਛੋਟੇ ਕੰਮਾਂ ਕਰਕੇ ਨਾ ਆਪਾਂ ਆਪਣੀ ਮੰਡੀ ਦਾ ਨਾਂ ਖਰਾਬ ਨਾ ਕਰੀਏ। ਜਾਣੀ ਕਿ ਮੈਂ 150 ਕਿਲੋਮੀਟਰ ਦਾ ਕੰਮ ਏਰੀਆ ਕਵਰ ਕਰਦਾ ਜੀ, ਹੋਲਸੇਲ ਦਾ ਕੰਮ ਹੈ ਮੇਰਾ ਇਲੈਕਟ੍ਰੀਕਲ ਦਾ, ਤੇ ਸਾਰੀ 150 ਕਿਲੋਮੀਟਰ ਦੇ ਏਰੀਆ ਤੱਕ ਮੈਂ ਕਿਸੇ ਬੰਦੇ ਤੋਂ ਨਹੀਂ ਸੁਣਿਆ ਵੀ ਗੋਨਿਆਣਾ ਮੰਡੀ ਵੀ ਮਾੜੀ ਆ। ਪਰ ਇਹਨਾਂ ਚੀਜ਼ਾਂ ਕਰਕੇ ਆਪਾਂ ਕਹਿੰਦੇ ਆ ਜੀ, ਜਾਣੀ ਕਿ ਇਹ ਆਪਾਂ ਆਪਣੀ ਆਪਣੀ ਮੰਡੀ ਦਾ ਨਾ ਨਾਂ ਨਾ ਬਦਨਾਮ ਨਾ ਕਰੀਏ। ਤੇ ਇਸ ਕਰਕੇ ਜਾਣੀ ਕਿ ਇਸ ਚੀਜ਼ ਦਾ ਨਾ ਮਸਲਾ ਹੱਲ ਕਰੀਏ ਆਪਾਂ, ਕਿਉਂਕਿ ਮੈਂ ਕੋਈ ਰਾਜਨੀਤੀ ਨਹੀਂ, ਕੋਈ ਕੁਛ ਨਹੀਂ, ਕਿਸੇ ਦਾ ਕੋਈ ਨਾਂ ਨਹੀਂ ਲੈ, ਕੁਛ ਨਹੀਂ ਲੈ ਰਿਹਾ, ਠੀਕ ਹੈ ਜੀ। ਸਿਰਫ ਜਾਣੀ ਕਿ ਮੈਂ ਕਹਿੰਦਾ, ਕਿਉਂਕਿ ਮੈਂ ਜਦੋਂ ਆਪਦੇ ਬਾਹਰ ਅੰਦਰ ਤੁਰਿਆ ਫਿਰਦਾ ਗਾ, ਮੈਨੂੰ ਵਿਊ ਮਿਲਦੇ ਆ, ਕਹਿੰਦੇ ਟਿੰਕੂ ਯਾਰ ਤੁਹਾਡੀ ਮੰਡੀ ਬਹੁਤ ਵਧੀਆ ਹੈ, ਕਹਿੰਦੇ ਇਸ ਚੀਜ਼ ਤੋਂ ਜਿਹੜੇ ਏਕਾ ਹੈਗਾ, ਸਾਰੇ ਕਿਸੇ ਦਾ ਏਕਾ ਹੈਗਾ। ਤੇ ਮੈਂ ਇਹ ਚੀਜ਼ ਨੂੰ ਉਹ ਆਪਾਂ ਏਕਾ ਤੇ ਸਾਰਾ ਸਿਸਟਮ ਬਣਾ ਕੇ ਰੱਖੀਏ, ਆਪਾਂ ਰਾਜਨੀਤੀ ਤੋਂ ਦੂਰ ਹਟ ਕੇ ਜਾਣੀ ਕਿ ਇਹ ਚੀਜ਼ਾਂ ਕੰਮ ਕਰੀਏ। ਕਿਸੇ ਮਰਜ਼ੀ ਕਿਸੇ ਦੀ ਵੀ ਸਰਕਾਰ ਆ ਜੇ, ਪਰ ਉਹ ਸਰਕਾਰ ਦੇ ਇਨਵੋਲਵਮੈਂਟ ਨਹੀਂ ਹੁੰਦੇ। ਇੱਕ ਮੰਡੀ, ਇੱਕ ਭਰਾ, ਇੱਕ ਭਾਈਚਾਰਾ, ਸਾਰਾ ਕੁਝ ਸਿਸਟਮ ਹੁੰਦਾ ਹੈਗਾ ਜੀ। ਤੇ ਉਹ ਚੀਜ਼ ਕਰਕੇ ਆਪਾਂ ਕਹਿੰਦੇ ਇਸ ਚੀਜ਼ ਦਾ ਕੰਮ ਕਰੀਏ। ਮੈਂ ਬਹੁਤ ਸਾਲਾਂ ਤੋਂ ਦੇਖ ਰਿਹਾ, ਸਰਕਾਰਾਂ ਬਹੁਤ ਆਉਂਦੀਆਂ ਜਾਂਦੀਆਂ ਹੈਗੀਆਂ, ਪਰ ਇਸ ਚੀਜ਼ ਦਾ ਯਾਨੀ ਕਿ ਮੰਦਰ ਕੋਲ ਇਹ ਹੱਲ ਨਹੀਂ ਹੋ ਪਾਇਆ। ਕਿਉਂ ਨਹੀਂ ਹੋ ਪਾਇਆ ਇਸ ਚੀਜ਼ ਦਾ, ਦੇਖੋ ਮੈਨੂੰ ਨਹੀਂ ਪਤਾ।
ਕਿਉਂ ਨਹੀਂ ਹੋ ਪਾ ਰਿਹਾ? ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ, ਯਾਨੀ ਕਿ ਆਪਾਂ ਸਾਰਿਆਂ ਨੇ ਆਪਣੀ ਮੰਡੀ ਦਾ ਨਾ ਨਾਂ ਬਹੁਤ ਦੂਰ ਤੱਕ ਰੋਸ਼ਨ ਕਰਨਾ, ਕਿਉਂਕਿ ਮੈਂ ਜਿੰਨਾ ਕੁ ਜਾਂਦਾ, ਮੈਂ 150 ਕਿਲੋਮੀਟਰ ਦੇ ਏਰੀਆ ਕਵਰ ਕਰਦਾ। ਮੇਰੀ ਮੰਡੀ, ਮੈਂ ਆਪਣੇ ਆਪ ਨੂੰ ਕਹਿੰਦਾ, ਸਾਡੀ ਮੰਡੀ ਦੂਜੀਆਂ ਮੰਡੀ ਨਾਲੋਂ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਮੈਂ ਆਪਣੀ ਮੰਡੀ ਦੀ ਇਸੇ ਹੱਥ ਜੋੜ ਕੇ ਕਰਦਾ, ਕਿਉਂਕਿ ਬਾਹਰਲਾ ਬੰਦਾ ਆਪਣੇ ਐ ਨਾ ਕਹਿ ਦੇ ਆ ਕੇ ਵੀ ਗੋਨਿਆਣਾ ਮੰਡੀ ਤਾਂ ਫੁੱਦੂ ਮੰਡੀ ਹੈਗੀ, ਯਾਨੀ ਕਿ ਕੁਛ ਨਹੀਂ। ਦੇਖੋ, ਮੇਰੀ ਇੱਥੇ ਨਹੀਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਆਪਣੀ ਮੰਡੀ ਦੀ ਇਮੇਜ ਸਾਰੀ ਉਮਰ ਬਣਾ ਕੇ ਰੱਖਣੀ ਹੈ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਸਿਰਫ ਇੰਨੀ ਬੇਨਤੀ ਕਰ ਸਕਦਾ, ਦੇਖੋ ਮੈਂ ਮੰਗ ਤਾਂ ਕੁਝ ਕਰ ਨਹੀਂ ਸਕਦਾ, ਮੈਂ ਤਾਂ ਸਿਰਫ ਬੇਨਤੀ ਕਰ ਸਕਦਾ, ਯਾਨੀ ਕਿ ਇਹ ਜਿਹੜਾ ਆਪਣਾ ਕਲੰਕ ਹੈਗਾ ਗਊਸ਼ਾਲਾ ਕੋਲ ਤੇ ਜਿਹੜੇ ਕਿ ਬਾਲਾ ਜੀ ਦੇ ਮੰਦਿਰ ਦੇ ਵਿਚਾਲੇ, ਇਹ ਮੈਂ ਖੁਦ ਹੀ ਦੇਖਦਾ ਰਹਾ ਕਈ ਸਾਲਾਂ ਤੋਂ। ਦੇਖੋ ਜੀ, ਮੈਂ ਅੱਜ ਮੈਨੂੰ ਸਬੱਬ ਮਿਲਿਆ, ਕੁਝ ਬੋਲਣ ਦਾ ਮੌਕਾ ਮਿਲਿਆ, ਅੱਜ ਮਿਲਿਆ। ਜ਼ਿੰਦਗੀ 'ਚ ਪਤਾ ਨਹੀਂ ਕਿੰਨੇ ਸਾਲ ਹੋ ਗਏ। ਹਾਲਾਂਕਿ ਮੈਂ ਯਾਨੀ ਕਿ ਰਾਜਨੀਤੀ ਹੈ, ਕਾਂਗਰਸ ਪਾਰਟੀ ਦੀ ਨਹੀਂ ਸਪੋਰਟ ਕਰਦਾ, ਪਰ ਮੈਂ ਇੱਕ ਪਾਰਟੀ, ਅੱਜ ਪਾਰਟੀ ਤੋਂ ਪਾਸੇ ਹਟ ਕੇ ਗੱਲ ਕਰਦਾ ਪਿਆ, ਠੀਕ ਹੈ, ਕਿਉਂਕਿ ਮੰਡੀ ਦਾ ਵਸਨੀਕ ਆ, ਛੋਟਾ ਜਿਹਾ ਬੱਚਾ, ਤੁਹਾਡਾ ਭਰਾ, ਤੁਹਾਡਾ ਬੇਟਾ, ਸਭ ਕੁਝ ਹੈ ਮੈਂ ਜੀ ਤੁਹਾਡਾ, ਠੀਕ ਹੈ ਜੀ। ਜੇ ਮੇਰੇ ਤੋਂ ਕਿਤੇ ਫੇਰ ਵੀ ਕਿਤੇ ਤੁਹਾਡੀ ਯਾਨੀ ਕਿ ਸ਼ਾਨ 'ਚ ਕੋਈ ਗੁਸਤਾਖੀ ਬੋਲੀ ਗਈ ਹੋ, ਮੰਡੀ ਪ੍ਰਤੀ ਬੋਲੀ ਹੋ, ਫਿਰ ਵੀ ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਇਸ ਕਰਕੇ ਮੈਂ ਕਹਿੰਦਾ ਜੀ, ਆਪਾਂ ਆਪਣੀ ਮੰਡੀ ਦਾ ਨਾਂ ਬਦਨਾਮ ਨਹੀਂ ਕਰਨਾ, ਕਿਉਂਕਿ ਮੈਨੂੰ ਆਪਣੀ ਮੰਡੀ ਤੇ ਮੈਨੂੰ ਖੁਦ ਨੂੰ ਮਾਣ ਹੈ, ਮੈਨੂੰ ਕਿਸੇ ਨੂੰ ਹੋਵੇ ਨਾ ਹੋਵੇ ਮੈਨੂੰ ਨਹੀਂ ਪਤਾ, ਮੈਨੂੰ ਖੁਦ ਨੂੰ ਆਪਣੀ ਮੰਡੀ ਤੋਂ ਮਾਣ ਹੈਗਾ, ਕਿਉਂਕਿ ਮੈਂ ਹਰ ਇੱਕ ਥਾਂ ਤੇ ਜਿੱਥੇ ਮੇਰੇ ਕਾਊਂਟਰ ਜਾਂਦਾ, ਮੈਂ ਕਿਹਾ ਸਾਡੀ ਮੰਡੀ ਵਰਗੀ ਇਸ ਹਲਕੇ 'ਚ ਸਾਡੀ ਮੰਡੀ ਵਰਗੀ ਕੋਈ ਮੰਡੀ ਹੈ ਨਹੀਂ ਗੀ। ਸਾਡੀ ਮੰਡੀ ਵਰਗੀ ਸਾਡੀ ਕੋਈ ਮੰਡੀ ਹੈ ਨਹੀਂ। ਸਾਡੀ ਮੰਡੀ 'ਚ ਇੰਨੀ ਏਕਤਾ, ਹਰ ਇੱਕ ਦੇ ਸੁੱਖ ਦੁੱਖ ਗਮੀ ਖੁਸ਼ੀ 'ਚ ਖੜਦੇ ਹੈਗੇ। ਤੇ ਇਸੇ ਕਰਕੇ ਮੈਂ ਕਹਿੰਦਾ ਜੀ, ਸਾਡੀ ਮੰਡੀ ਦੀ ਆਪਾਂ ਆਪਣੀ ਮੰਡੀ ਦਾ ਨਾਂ ਬਦਨਾਮ ਨਹੀਂ ਕਰਨਾ। ਇਹ ਜਿਹੜੇ ਛੋਟੀਆਂ ਛੋਟੀਆਂ ਸਮੱਸਿਆ ਏ, ਆਪਾਂ ਪਾਸੇ ਹਟੇ, ਰਾਜਨੀਤੀ ਤੋਂ ਪਾਸੇ ਹਟ ਕੇ ਇਹਨਾਂ ਨੂੰ ਖਤਮ ਕਰਨਾ ਜੀ, ਆਪਾਂ ਹੋਰ ਕੁਝ ਨਹੀਂ ਚਾਹੁੰਦਾ ਜੀ। ਮੇਰੀ ਸਿਰਫ ਇੰਨੀ ਕੁ ਰਿਕੁਐਸਟ ਹੈ ਤੇ ਬਸ ਇਸ ਤੋਂ ਜੈ ਹਿੰਦ, ਜੈ ਭਾਰਤ।
ਹਾਂਜੀ, ਆਪਾਂ ਗੱਲਬਾਤ ਕੀਤੀ ਜੋ ਇੱਕ ਆਟੋ ਚਾਲਕ ਦੀ ਹੈਲਪ ਲਈ ਅੱਗੇ ਆਏ ਨੇ ਸਾਡੇ ਭਰਾ। ਹਾਲਾਤ ਤੁਸੀਂ ਦੇਖ ਰਹੇ ਹੋ, ਆਟੋ ਜੋ ਕਿ ਫੁੱਲ ਲੋਡ ਹੈ, ਉਹ ਇੱਕ ਖੱਡਾ ਹੋਣ ਕਰਕੇ ਪਲਟਿਆ। ਤੇ ਹਾਂਜੀ, ਧੰਨਵਾਦ।